ਸਾਵਧਾਨ, ਵਿਸ਼ਰਾਮ, ਸਾਵਧਾਨ, ਵਿਸ਼ਰਾਮ, ਸਾਵਧਾਨ, ਵਿਸ਼ਰਾਮ। ਠੀਕ ਹੈ। ਸਾਰਿਆਂ ਟ੍ਰਾਇਲ, ਹੁਣ ਤਾਂ ਨਹੀਂ ਗਰਾਊਂਡ ਵੱਡਾ ਲੱਗ ਰਿਹਾ ਕਿਸੇ ਨੂੰ? ਨੋ ਸਰ। ਹੈਂ? ਜਦੋਂ ਆਏ ਸੀਗੇ ਉਦੋਂ ਐਂ ਸੀ, ਗਰਾਊਂਡ ਕਿੱਡਾ ਵੱਡਾ ਏ, ਹਨਾ, ਪਤਾ ਨਹੀਂ ਲੱਗੂ, ਪਤਾ ਨਹੀਂ। ਇਹੀ ਚੀਜ਼ਾਂ, ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਆਪਣੇ ਟ੍ਰਾਇਲ ਲੈਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਰਾਤ ਕਿਹੜਾ ਕਿਹੜਾ ਬੰਦਾ ਸੀ ਜਿਹਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਈ ਹੈਗੀ ਟ੍ਰਾਇਲ ਦੇ ਨਾਮ ਤੋਂ? ਕੁੜੀਆਂ ਚੋਂ ਜ਼ਿਆਦਾ ਨੇ।
ਸਰ, ਮੈਨੂੰ ਬਹੁਤ ਖੁਸ਼ੀ ਹੋਈ।
ਹਨਾ? ਹੋ ਰਹੀ ਸੀ ਨਾ ਇੱਕ ਧੁਕ ਧੁਕੀ ਹੁੰਦੀ ਹੈ ਦਿਲ ਦੇ ਵਿੱਚ, ਪਤਾ ਨਹੀਂ ਸਵੇਰੇ ਕੀ ਹੋਊਗਾ, ਕਿੰਨਾ ਟਾਈਮ ਆਊ, ਪਤਾ ਨਹੀਂ ਕੀ ਗੱਲਬਾਤ ਆ ਸਾਰਾ, ਹਨਾ? ਹੋ ਗਿਆ ਖਤਮ ਨਾ? ਬਸ। ਕੀ ਰਿਜ਼ਲਟ ਨਿਕਲਿਆ ਆਪਣਾ? ਕੁੜੀਆਂ ਚੋਂ ਕਿੰਨੇ ਜਣੇ ਫੇਲ ਆ ਬੱਚੇ? ਸਿਰਫ ਤਿੰਨ। ਬॉयਜ਼ ਚੋਂ 55 ਦੇ ਵਿੱਚੋਂ ਸੱਤ ਬੰਦੇ। ਠੀਕ ਹੈ ਜੀ, ਬਹੁਤ ਵਧੀਆ ਰਿਜ਼ਲਟ ਰਿਹਾ। ਇੱਕ ਵਾਰ ਜ਼ੋਰਦਾਰ ਕਲੈਪਿੰਗ ਸਾਰੇ ਆਪਣੇ ਵਾਸਤੇ। ਓਕੇ, ਤੇ ਅੱਜ ਆਪਾਂ ਸਿਰਫ ਇਹਦਾ ਰਨਿੰਗ ਦਾ ਹੀ ਲੈਣਾ ਟ੍ਰਾਇਲ, ਠੀਕ ਹੈ? ਨੈਕਸਟ ਜਿਹੜਾ ਟ੍ਰਾਇਲ ਹੋਊਗਾ, ਉਹਦੇ ਵਿੱਚ ਤੁਹਾਡਾ ਸਾਰਾ long jump, high jump, running ਸਾਰਾ ਕੁਝ ਹੋਊਗਾ ਉਹਦੇ ਵਿੱਚ, ਠੀਕ ਹੈ ਜੀ, ਪ੍ਰੋਪਰ। ਤੇ ਬਹੁਤ ਵਧੀਆ ਤੁਸੀਂ ਕੀਤਾ, ਠੀਕ ਹੈ। 2 ਕੁ ਹਫ਼ਤੇ ਹੀ ਹੋਏ ਆ ਸਾਰਿਆਂ ਨੂੰ, ਮੈਨੂੰ ਲੱਗਦਾ ਮੋਸਟਲੀ 2-3 ਹਫ਼ਤੇ। ਇਹਦੇ ਵਿੱਚ ਵਿੱਚ ਤੁਸੀਂ ਨੇ ਬਹੁਤ ਵਧੀਆ ਜਿਹੜੀ ਪ੍ਰੋਗਰੈਸ ਕਰ ਲਈ ਆ ਆਪਣੀ, ਠੀਕ ਹੈ। ਤੇ ਜਿਹੜੇ ਬੱਚੇ ਵੀ ਅੱਜ ਫੇਲ ਹੋਏ ਨੇ, ਡੀਮੋਟੀਵੇਟ ਨਾ ਹੋ ਬਹੁਤ ਜ਼ਿਆਦਾ, ਕਿਸੇ ਟਾਈਮਿੰਗ ਨਾਲ ਫੇਲ ਨਹੀਂ ਹੋਏ ਹੈਗੇ। 5-10 ਸੈਕਿੰਡ ਕੋਈ ਬਹੁਤ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ ਹੈਗੀ, ਠੀਕ ਹੈ। ਬਟ ਤੁਸੀਂ ਇਹਨਾਂ ਨੂੰ ਇੰਪਰੂਵਮੈਂਟ ਲੈ ਕੇ ਆਉਣੀ ਨੈਕਸਟ ਟਾਈਮ ਦੇ ਲਈ। ਇਹ ਥੋੜਾ ਫਸਟ ਟ੍ਰਾਇਲ ਸੀਗਾ, ਫਸਟ ਟ੍ਰਾਇਲ ਦੇ ਵਿੱਚ ਤਾਂ ਬੱਚੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਭੱਜਣਾ ਕਿੱਥੋਂ ਆ, ਕਿੱਦਾਂ ਕੀ ਕਰਨਾ ਹੈ। ਅੱਧੇ ਬੱਚੇ ਤੁਸੀਂ ਦੇਖਿਆ ਇੱਥੇ ਭੱਜੀ ਗਏ। ਤੁਹਾਡਾ ਪੰਜਾਬ ਪੁਲਿਸ ਲਾਈਨ ਆ, ਮੰਨ ਲਓ ਟਰੈਕ ਦੀ ਲਾਈਨ, ਠੀਕ ਆ। ਜੇ ਤੁਸੀਂ ਉਰੇ ਭੱਜਦੇ ਹੋ ਨਾ, ਤਾਂ ਤੁਹਾਡਾ 1600 ਮੀਟਰ ਹੀ ਬਣਦਾ, ਤੁਹਾਡਾ 800 ਮੀਟਰ ਹੀ ਬਣਦਾ। ਜੇ ਤੁਸੀਂ ਫੁੱਟ ਇੱਧਰ ਹੋ ਗਏ, ਫੁੱਟ ਇੱਧਰ ਹੋ ਗਏ, ਜੇ ਇੱਥੇ ਭੱਜਣ ਲੱਗ ਗਏ ਤਾਂ ਤੁਸੀਂ 2 ਕਿਲੋਮੀਟਰ ਭੱਜੀ ਜਾਣਾ। ਸਮਝ ਆ ਗਿਆ? ਇੰਨਾ ਘੇਰਾ ਦੇਖ ਰਹੇ ਹੋ ਤੁਸੀਂ? ਤਾਂ ਮੈਂ ਤੁਹਾਨੂੰ ਤਾਂ ਇਹੀ ਕਹਿਣਾ ਚਾਹੁੰਦਾ, ਜਿਹੜੀਆਂ ਤੁਹਾਡੇ ਟ੍ਰਾਇਲ ਦੇ ਵਿੱਚ ਗਲਤੀਆਂ ਹੋਈਆਂ ਨੇ, ਤੁਸੀਂ ਉਹ ਨਾ ਕਰੋ ਨੈਕਸਟ ਟਾਈਮ। ਕਿਹੜੀ ਕਿਹੜੀ ਗਲਤੀ ਹੋਈ ਆ? ਇੱਕ ਤਾਂ ਜਦੋਂ ਵੀ ਕਿਸੇ ਨੂੰ ਕ੍ਰਾਸ ਕਰਨਾ, ਕ੍ਰਾਸ ਕਰਕੇ ਨਾਲ ਦੀ ਨਾਲ ਜਦੇ ਟਰੈਕ ਤੇ ਹੋ ਜਾਓ। ਕੁਝ ਬੱਚੇ ਸੀਗਾ ਬਿਲਕੁਲ ਬਰਾਬਰ ਅੜ ਅੜ ਕੇ ਭੱਜ ਰਹੇ ਸੀਗੇ ਤੇ ਕਿੰਨਾ ਗੈਪ ਕ੍ਰੀਏਟ ਕਰ ਰਹੇ ਸੀਗੇ, ਠੀਕ ਆ। ਇਹ ਚੀਜ਼ ਨਹੀਂ ਕਰਨੀ ਹੈਗੀ। ਦੂਸਰਾ, ਤੁਸੀਂ ਪਹਿਲੇ ਰਾਊਂਡ ਦੇ ਵਿੱਚ ਜਦੋਂ ਸਟਾਰਟਿੰਗ ਹੁੰਦੀ ਆ, ਪਹਿਲਾ 100 ਮੀਟਰ ਪੰਜਾਬ ਪੁਲਿਸ ਦੇ ਵਿੱਚ ਕੀ ਆ, ਤੁਸੀਂ ਆਪਣੀ ਇੰਡੀਵਿਜੂਅਲ ਟਾਈਮਿੰਗ ਨਾਲ ਭੱਜਣਾ, ਉਹ 'ਚ ਕੋਈ ਉਹ ਨਹੀਂ ਹੈਗਾ। ਜਿਵੇਂ ਇੱਥੇ ਤੁਹਾਨੂੰ ਸੀਗਾ ਭਜਾਤਾ ਆਪਾਂ ਨੇ, ਠੀਕ ਆ, ਬਟ ਉੱਥੇ ਤੁਹਾਡੀ ਇੰਡੀਵਿਜੂਅਲ ਟਾਈਮਿੰਗ ਆ। ਮੰਨ ਲਓ ਇੱਥੇ 25 ਜਾਣੇ ਖੜੇ ਆ, ਮੇਰਾ ਜੀ ਕਰਦਾ ਮੈਂ ਸਭ ਤੋਂ ਲਾਸਟ ਭੱਜੂਗਾ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਜਦ ਤੱਕ ਤੁਸੀਂ ਇੱਥੇ ਖੜੇ ਹੋ, ਜਦ ਤੱਕ ਤੁਹਾਡਾ ਟਾਈਮ ਸਟਾਰਟ ਹੀ ਨਹੀਂ ਹੋਣਾ ਹੈਗਾ, ਠੀਕ ਹੈ। ਚਾਹੇ ਤਾਂ ਤੁਸੀਂ ਸਾਰਿਆਂ ਤੋਂ ਪਹਿਲਾਂ ਭੱਜ ਲਓ, ਪਰ ਜਦੋਂ ਇੱਕ ਵਾਰ ਕ੍ਰਾਸ ਕਰ ਲਿਆ, ਫੇਰ ਨਾ ਰੁਕੋ। ਕੁਝ ਬੱਚਿਆਂ ਨੇ ਕਿਹੜੀ ਗਲਤੀ ਕੀਤੀ ਆ, ਲਾਸਟ ਟਾਈਮ ਤੇ ਤੁਹਾਨੂੰ ਪਤਾ ਨਾ, ਸਿਰਫ ਇੱਥੋਂ ਜਿਵੇਂ 30 ਮੀਟਰ, 50 ਮੀਟਰ ਰਹਿ ਗਿਆ, ਬਸ ਉੱਥੋਂ ਹੌਲੀ ਹੋ ਗਏ ਵੀ ਬਸ ਹੁਣ ਤਾਂ ਪਹੁੰਚ ਹੀ ਗਏ। ਉਹ ਪਹੁੰਚੇ ਨਹੀਂ ਹੈਗੇ ਤੁਸੀਂ ਹਲੇ। ਜਦ ਤੱਕ ਤੁਹਾਨੂੰ ਮੈਂ ਕਿਹਾ, ਜਦ ਤੱਕ ਇਹਨੂੰ ਕ੍ਰਾਸ ਨਹੀਂ ਕਰਦੇ ਤੁਸੀਂ, ਇਹ ਆਦਤ ਬਣਾਓ ਆਪਣੀ ਹੁਣੇ ਤੋਂ। ਉੱਥੇ ਵੀ ਤੁਸੀਂ ਇਸ ਚੀਜ਼ ਦੇ ਵਿੱਚ ਬੱਚੇ ਰਹਿ ਜਾਂਦੇ ਨੇ, ਪੁਆਇੰਟ ਮਿਲੀ ਸੈਕਿੰਡ ਤੋਂ ਬੱਚੇ ਰਹਿੰਦੇ ਨੇ। ਮੈਂ ਬਾਰ-ਬਾਰ ਕਹਿ ਰਿਹਾ ਜੀ, ਚਾਹੇ ਕੁੜੀ ਹੈ ਚਾਹੇ ਮੁੰਡਾ, ਜਦ ਤੱਕ ਇੰਨੀ ਉੱਥੋਂ ਉਹ ਤਾਂ ਲਾਸਟ ਵਾਲੇ 100 ਮੀਟਰ ਤਾਂ ਇੰਨੀ ਸਪ੍ਰਿੰਟ ਹੋਣੀ ਚਾਹੀਦੀ ਹੈ ਕਿ ਬਸ 100 ਮੀਟਰ ਅੱਗੇ ਜਾ ਕੇ ਰੁਕੋ, ਠੀਕ ਹੈ, ਨਾ ਕਿ ਇੱਥੇ ਢਿੱਲੇ ਪੈਣ ਦਾ ਕੰਮ ਹੁੰਦਾ ਹੈ। ਇਹ ਸਭ ਤੋਂ ਵੱਡੀ ਗਲਤੀ ਸੀ ਕੁਝ ਬੱਚਿਆਂ ਦੀ, ਠੀਕ ਆ। ਦੂਸਰੀ ਗਲਤੀ ਤੁਹਾਨੂੰ ਦੱਸ ਦਿੱਤੀ ਮੈਂ, ਜਿਹੜਾ ਬਹੁਤ ਜ਼ਿਆਦਾ ਸਾਈਡ ਤੋਂ ਭੱਜ ਰਹੇ ਸੀਗੇ, ਠੀਕ ਹੈ ਜੀ।
ਠੀਕ ਹੈ ਸਰ।
ਹੋਰ ਕੋਈ ਬੱਚਾ ਤੁਹਾਨੂੰ ਕੋਈ ਪ੍ਰੋਬਲਮ ਆਈ ਹੈ ਕਿਸ ਤਰ੍ਹਾਂ ਦੀ?
ਠੀਕ ਆ ਸਾਰੇ? ਕਿਹੜੇ ਚੱਕਰ 'ਚ ਜਾਨ ਜੀ ਗਈ ਆ ਬੋਇਸ ਥੋੜੀ? ਚੌਥੇ 'ਚ।